ਕੁਝ ਇਕ ਇਸ਼ੂ ਤੁਹਾਡੇ ਮਾਦੀਨ ਦਰਾਈ ਪੰਜਾਬ ਦੇ ਲੋਕਾਂ ਨਾਲ ਸਾਂਝਾ ਕਰਨ ਲਈ ਮੈਂ ਫਿਰ ਇੱਕ ਵਾਰ ਤੁਹਾਡੇ ਵਿਚ ਸ਼ਾਮਲ ਹਾਜ਼ਰ ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਅੰਦਰ ਚੋਹਾਨੇ ਦੀ ਖਰੀਦ ਦਾ ਸੀਜ਼ਨ ਜਿਹੜਾ 2 ਮਹੀਨੇ ਚੱਲਦਾ 1 ਅਕਤੂਬਰ ਤੋਂ ਲੈ ਕੇ 30 ਨਵੰਬਰ ਤਾਈਂ ਸੋ ਉਹ ਸਾਡਾ ਸੀਜ਼ਨ ਕੰਪਲੀਟ ਹੋਇਆ ਸੋ ਅੱਜ ਅਸੀਂ ਸਾਰੇ ਪੰਜਾਬ ਦੇ ਆਪਣੇ ਅਫੀਸਰ ਸਹਿਬਾਨ ਜਿਹੜੇ ਸਾਡੇ ਜ਼ਿਲ੍ਹਿਆਂ 'ਚ ਕੰਮ ਕਰਦੇ ਨੇ ਜਿਹੜਾ ਵੀ ਸਾਡਾ ਮੈਜਰ ਮੈਕੈਨਿਜ਼ਮ ਹੈ ਅੱਜ ਉਹ ਸਾਰੇ ਅਫੀਸਰ ਸਹਿਬਾਨ ਦੀ ਮੀਟਿੰਗ ਤੋਂ ਬਾਅਦ ਜਿਹੜੀ ਮਤਲਬ ਇਹਦੀ ਪੈਡੀ ਦੀ ਪ੍ਰੋਕੂਰਮੈਂਟ ਦੀ ਅਪਡੇਟ ਆ ਉਹ ਮੈਂ ਤੁਹਾਡੇ ਨਾਲ ਸੇਅਰ ਕਰਦੇ ਆ ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਚੋਹਾਨਾ ਤੇ ਕਣਕ ਹੈ ਮੈਂ ਇਸੇ ਹੀ ਗੱਲ ਕਹਣਾ ਕਿ ਇਹ ਦੋਵੇਂ ਸੀਜ਼ਨ ਦੋਵੇਂ ਫਸਲਾਂ ਪੰਜਾਬ ਦੀ ਆਰਥਿਕਤਾ ਦੇ ਅੰਦਰ ਬਹੁਤ ਵੱਡੀ ਭੂਮਿਕਾ ਨਿਭਾ ਕਰਦੀਆਂ ਨੇ ਕਰੋੜਾ ਲੋਕ ਇਹ ਸੀਜ਼ਨ ਨਾਲ ਜੁੜੇ ਹੁੰਦੇ ਆ ਚਾਹੇ ਉਹ ਕਿਸਾਨ ਨੇ ਚਾਹੇ ਉਹ ਮਜ਼ਦੂਰ ਨੇ ਚਾਹੇ ਉਹ ਆਰਟੀ ਨੇ ਮਿਲਰਸ ਨੇ ਤੇ گا ਫਿਰ ਜਿਹੜੇ ਸਾਡੇ ਕੰਜ਼ਿਊਮਰ ਵੀ ਨੇ ਸਾਡੇ ਫੂਡ ਸਪਲਾਈ ਨਾਲ ਜੁੜੇ ਆ ਸੋ ਇਸ ਕਰਕੇ ਪੰਜਾਬ ਦੇ ਅੰਦਰ ਟੋਟਲ 32 ਲੱਖ ਹੈਕਟੇਰ ਰਕਵੇ ਦੇ ਵਿੱਚ ਜਿਹੜੀ ਉਹ ਚਵਾਨਾ ਲਾਇਆ ਜਾਂਦਾ ਸੋ 8 ਲੱਖ ਕਿਸਾਨ 9 ਲੱਖ ਤੋਂ ਉੱਪਰ ਕਿਸਾਨ ਜਿਹੜਾ ਉਹ ਪੰਜਾਬ ਦੇ ਅੰਦਰ ਮੰਡੀਆਂ 'ਚ ਆਪਣੀ ਇਸ ਪਾਲੀ ਹੋਈ ਫਸਲ ਨੂੰ ਲੈ ਕੇ ਆਂਦਾ ਸੋ ਉਸ ਫਸਲ ਨੂੰ ਖਰੀਦਣ ਦਾ ਜਿਹੜਾ ਜ਼ਮਾ ਭੂंका ਜਿਹੜੀ ਉਹ ਪੰਜਾਬ ਸਰਕਾਰ ਹਰ ਵਾਰ ਕਰਦੀ ਹੈ ਸੋ ਇਸ ਵਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਸੀਗਾ ਕੇਂਦਰੀ ਪੂਲ ਦੇ ਅੰਦਰ ਪੰਜਾਬ ਨੂੰ 185 ਲੱਖ ਐਮਟੀ ਦਾ ਟਾਰਗੇਟ ਮਿਲਿਆ ਸੀਗਾ ਸੋ ਅਸੀਂ ਕੱਲ ਤੱਕ ਕੱਲ ਤੱਕ ਜਿਹੜਾ ਉਹ ਪੰਜਾਬ ਦੇ ਅੰਦਰ ਇਸ ਪ੍ਰੋਗਰਾਮ ਨੂੰ ਕਿਉਂਕਿ ਹੁਣ ক্লোਜ਼ ਕਰ ਦਿੱਤਾ ਗਿਆ ਸੋਰੀ 30 ਨੂੰ ਸੋ 30 ਤੱਕ ਜਿਹੜਾ ਸਾਡੇ ਕੋਲ ਪੰਜਾਬ ਦੇ ਅੰਦਰ ਮੰਡੀਆਂ 'ਚ 173 ਲੱਖ 65833 ਐਮਟੀ ਚੋਹਾਨਾ ਆਇਆ 173 ਲੱਖ 65000 ਐਮਟੀ ਜਿਹਦੇ ਵਿੱਚੋਂ 173 ਲੱਖ 50000 ਐਮਟੀ ਜਿਹੜੀ ਉਹ ਅਸੀਂ ਲਗਭਗ ਜਿਹੜੀ ਖਰੀ ਚੁੱਕੇ ਆ ਸੋ ਜਿੰਦਾ ਵੀ ਚੋਹਾਨਾ ਮੰਡੀ ਚ ਲੈ ਕੇ ਆਇਆ ਕਿਸਾਨ ਜਿਹੜਾ ਸਾਡੇ ਪੋਰਟਲ ਤੇ ਚੜਿਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੋ ਇਹਦੀ ਜਿਹੜੀ ਬਣਦੀ ਪੇਮੈਂਟ ਹੈ ਜਿਹੜਾ ਕਿਸਾਨ ਹੱਕਦਾਰ ਜਿਹੜੇ ਕਿਸਾਨ ਨੂੰ ਜਾਣੀ ਚਾਹੀਦੀ ਹੈ ਉਹ ਪੇਮੈਂਟ ਜਿਹੜੀ ਆ ਜਿਹੜੀ ਅਸੀਂ ਰੀਲੀਜ਼ ਕਰ ਚੁੱਕੇ ਹਾਂ ਕਿਸਾਨ ਨੂੰ ਉਹ ਲਗਭਗ 39000 ਕਰੋੜ ਤੋਂ ਉੱਪਰ ਜਿਹੜਾ ਪੈਸਾ ਉਹਦਾ ਬਣਦਾ ਸੀਗਾ ਉਹ ਰੀਲੀਜ਼ ਕਰ ਚੁੱਕੇ ਹਾਂ ਉਹਨਾਂ ਦੇ ਖਾਤੇਆਂ 'ਚ ਸੋ 172 ਲੱਖ ਐਮਟੀ ਜਿਹੜਾ ਉਹ ਅਸੀਂ ਮੰਡੀ ਦੇ ਵਿੱਚੋਂ ਲਿਫਟਿੰਗ ਕਰਕੇ ਮਿੱਲਾਂ ਦੇ ਵਿੱਚ ਪਹੁੰਚ ਚੁੱਕੇ ਆ ਸੋ ਇਹ ਮੋਟੀ ਮੋਟੀ ਜਿਹੜੀ ਪ੍ਰੋਕਿਊਰਮੈਂਟ ਦੀ ਅਪਡੇਟ ਔਰ ਚੰਗੀ ਗੱਲ ਇਹ ਆ ਕਿ ਅਸੀਂ ਅੱਜ ਤੋਂ ਪੰਜਾਬ ਦੀਆਂ ਤਿੰਨ ਜ਼ਿਲ੍ਹਿਆਂ ਚ ਪਠਾਨਕੋਟ ਮੋਹਾਲੀ ਤੇ ਰੋਪੜ ਇਹਦੇ ਮਿਲੰਗ ਵੀ ਸ਼ੁਰੂ ਕਰ ਦਿੱਤੀ ਹੈ ਜਿਹੜੀ ਬੜੀ ਮੈਂ ਸਮਝਦਾ ਵੀ ਸਹੀ ਟਾਈਮ ਤੇ ਮਿਲੰਗ ਜਿਹੜੀ ਉਹ ਸ਼ੁਰੂ ਹੋ ਗਈ ਆ ਪਠਾਨਕੋਟ ਮੋਹਾਲੀ ਤੇ ਰੋਪੜ ਇਹ ਤਿੰਨ ਜ਼ਿਲ੍ਹਿਆਂ ਦੇ ਅੰਦਰ ਜਿਹੜੀ ਮਿਲنگ ਜਿਹੜੀ ਹੈ ਉਹ ਅੱਜ ਤੋਂ ਸੁਰੂ ਕਰ ਦਿੱਤੀ ਆ ਸੋ ਰਾਈਟ ਟਾਈਮ ਤੇ ਮਿਲنگ ਸ਼ੁਰੂ ਹੋਣ ਦਾ ਮਤਲਬ ਇਹ ਆ ਕਿ ਮਿੱਲਰ ਜਿਹੜਾ ਆ ਉਹ ਵੀ ਸਹਿਜ ਸਹਜੇ ਬੇਲਾ ਹੁੰਦਾ ਜਾਵੇ ਸੋ ਜਿਹੜੀ ਸਪੇਸ ਦੀ ਚਰਚਾ ਹਮੇਸ਼ਾ ਪੰਜਾਬ 'ਚ ਰਹੀ ਆ ਅਸੀਂ ਵੀ ਕਰਦੇ ਰਹੇ ਆ ਔਰ ਇਹ ਮੰਗ ਵੀ ਅਸੀਂ ਠਾਡੇ ਰਹੇ ਆ ਪਰ ਸਾਡਾ ਸੀਜ਼ਨ ਅਸੀਂ ਬੜਾ ਸਮੂਥਲੀ ਉਹਨੂੰ ਕਲੋਜ਼ ਕੀਤਾ ਔਰ ਇਸ ਸੀਜ਼ਨ ਨੂੰ ਕਈ ਪਾਸਿਆਂ ਤੋਂ ਅ ਕੁਝ ਅ ਮਤਲਬ ਸਿਆਸੀ ਲੋਕਾਂ ਨੇ ਕਹalo ਜਾ ਕੁਝ ਵਿਅਕਤੀਆਂ ਨੇ ਲਿਓ ਲੜਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਪਰ ਮੈਂ ਸਾਰੇ ਫੂਡ ਸਪਲਾਈ ਵਿਭਾਗ ਦੇ ਅਫੀਸਰ ਸੇਵਾਦਾਰ ਨੂੰ ਆਪਣੇ ਸਾਰਾ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ ਅ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਸੂਝ-ਬੂਝ ਦੇ ਨਾਲ ਔਰ ਬੜੀ ਸ਼ਾਨਦਾਰ ਕਮਿਟਮੈਂਟ ਦਾ ਪ੍ਰਗਟਾਵਾ ਕਰਦੇ ਹੋਏ ਇਹਨੂੰ ਨੇਪਰੇ ਚਾੜਨ ਦੇ ਵਿੱਚ ਆਪਣੀ ਭੂਮਿਕਾ ਦਾ ਕੀਤੀ ਹੈ ਸੋ ਮੇਰੇ ਨਾਲ ਮੇਰੇ ਸੈਕਟਰੀ ਵਿਕਾਸ ਗਰਗ ਜੀ ਔਰ ਮੇਰੇ ਰਾਈਟ ਸਾਈਡ ਪਨੀਤ ਗੋਲ ਜੀ ਜਿਹੜਾ ਸਾਡੇ ਡਾਇਰੈਕਟਰ ਨੇ ਸੋ ਸਾਰਿਆਂ ਨੇ ਇਸ ਸੀਜ਼ਨ ਦੇ ਅੰਦਰ ਅੱਛਾ ਰੋਲ ਦਾ ਕੀਤਾ ਔਰ ਇਸ ਵੇਲੇ ਤੱਕ ਸਾਡੇ ਕੋਲ 25 ਲੱਖ ਐਮਟੀ ਜਿਹੜੀ ਸਪੇਸ ਹੈ ਪੰਜਾਬ ਦੇ ਅੰਦਰ ਜਿਹੜੀ ਪਿਛਲੇ 2 ਮਹੀਨਿਆਂ ਤੋਂ ਬਣੀ ਹੈ 25 ਲੱਖ ਐਮਟੀ ਪਰ ਕਿਉਂਕਿ ਜਿੰਨੀ ਪੈੜੀ ਸਾਡੇ ਕੋਲ ਆਈ ਹੈ ਇਹਦੀ ਇਹਦਾ ਲਗਭਗ 115 ਲੱਖ ਐਮਟੀ ਜਿਹੜਾ ਉਹ ਰਾਈਸ ਬਣਨਾ ਸੋ ਅਜੇ ਵੱਡੀ ਸਪੇਸ ਸੀ ਪੰਜਾਬ ਦੇ ਅੰਦਰ ਲੋਡ ਆ ਅਸੀਂ ਵਾਰ-ਵਾਰ ਕੇਂਦਰ ਸਰਕਾਰ ਨੂੰ ਚਾਹਿਓ ਉਹਨਾਂ ਦੇ ਪੋਲੀਟੀਕਲ ਮੰਚ ਹੋਂ ਉੱਥੇ ਬ ਜਾ ਕੇ ਵੀ ਅਸੀਂ ਰਿਕਵੈਸਟ ਕਰਦੇ ਰਹੇ ਆ ਪੱਤਰ ਵਿਹਾਰ ਦੇ ਰੂਪ ਚ ਵੀ ਰਿਕਵੈਸਟ ਕਰਦੇ ਰਹੇ ਆ ਐਫਸੀਆਈ ਦੇ ਅਧਿਕਾਰੀਆਂ ਨੂੰ ਵੀ ਸਾਡੇ ਅਫੀਸਰਸបាន ਬਾਰ-ਬਾਰ ਉਹਨਾਂ ਨੂੰ ਮਿਲਦੇ ਰਹਿੰਦੇ ਆ ਮੀਟਿੰਗਾਂ ਕਰਦੇ ਆ ਸੋ ਅਸੀਂ ਹੁਣ ਬੇਨਤੀ ਇਹ ਕਰਨਾ ਚਾਹੁੰਦੇ ਆ ਕਿ ਆ ਕੇਂਦਰ ਜਿਹੜੀ ਸਪੇਸ ਆ ਉਹਨੂੰ ਹੋਰ ਤੇਜ਼ੀ ਨਾਲ ਬਣਾਉਣ ਦੇ ਵਿੱਚ ਇਹ ਪੰਜਾਬ ਦੀ ਮਦਦ ਕਰੇ ਕਿਉਂਕਿ ਹੁਣ ਮਿਲੰਗ ਸ਼ੁਰੂ ਹੋ ਗਈ ਆ ਤੇ ਸਾਜੇ ਸਾਜੇ ਮਿਲੰਗ ਨੇ ਜਿਸ ਤਰ੍ਹਾਂ ਪੈਡੀ ਪ੍ਰਕਿਊਰਮੈਂਟ ਦਾ ਸੀਜ਼ਨ ਜੋਬਨ ਤੇ ਆਇਆ ਪੀਕ ਤੇ ਜਾਂਦਾ ਸੋ ਇਸੇ ਤਰ੍ਹਾਂ ਜਦੋਂ ਸਾਰੇ ਪੰਜਾਬ ਦੇ ਵਿੱਚ ਮਿਲੰਗ ਸ਼ੁਰੂ ਹੋਣੀ ਆ ਤੇ ਰਾਈਸ ਜਿਹੜਾ ਆ ਉਹ ਬਣ ਕੇ ਜਦੋਂ ਤਿਆਰ ਹੋਣਾ ਬੋਰੀਆਂ 'ਚ ਪੈਣਾ ਸੋ ਉਹਦੇ ਲਈ ਸਪੇਸ ਜਿਹੜੀ ਆ ਬਹੁਤ ਵੱਡੀ ਮੈਂ ਸਮਝਦਾ ਵੀ ਇੱਕ ਲੋੜ ਆ ਸੀ ਇਹ ਠੀਕ ਆ ਅਸੀਂ ਕੋਈ ਕਿਸੇ ਨੂੰ ਪੈਨਿਕ ਨਹੀਂ ਕਰ ਰਹੇ ਲੇਕਿਨ ਇੱਕ ਡਿਊਟੀ ਆ ਅਸੀਂ ਮੰਗ ਵੀ ਕਰਦੇ ਆ ਜੀ ਜਿਹੜੀ ਉਹ ਕੇਂਦਰ ਸਰਕਾਰ ਉਹਨੂੰ ਸਪੇਸ ਨੂੰ ਭਾਰਤ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਅਦਾ ਕਰੇ ਸੋ ਇੱਕ ਹੋਰ ਮੈਂ ਗੱਲ ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਣੀ ਚਾਹਣਾ ਉਹ ਇਹ ਆ ਕਿ ਸਾਡੇ ਇੱਥੇ ਜਿਹੜਾ ਉਹ ਇਕੇ ਵਾਈਸੀ ਦਾ ਜਿਹੜਾ ਉਹ ਚੱਲ ਰਿਹਾ ਪੰਜਾਬ ਦੇ ਅੰਦਰ ਸਰਵੇ ਚੱਲ ਰਿਹਾ ਔਰ ਮੈਂ ਤੁਹਾਡੇ ਮਾਦੀਮ ਦਰਾਈ ਪੰਜਾਬ ਦੇ ਉਹਨਾਂ तमाम ਪਰਿਵਾਰਾਂ ਨੂੰ ਉਹਨਾਂ ਸਾਰੇ ਲਾਭਪਾਤਰੀਆਂ ਨੂੰ ਜਿਹੜੇ ਮੇਰੀ ਇਹ ਇਸ ਬੇਨਤੀ ਨੂੰ ਸੁਣ ਰਹੇ ਆ ਅਸੀਂ 157 ਲੱਖ ਜਿਹੜੇ ਸਾਡੇ ਉਹ ਟੋਟਲ ਬੈਨੀਫੀਸ਼ਰ ਨੇ ਉਹਨਾਂ ਦੇ ਵਿੱਚੋਂ ਅਸੀਂ 1 ਕਰੋੜ 6 ਲੱਖ ਬੈਨੀਫੀਸ਼ਰ ਦਾ ਉਹ ਕਰ ਚੁੱਕੇ ਆ ਈਕੇ ਵੀਸੀ ਔਰ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਰਹਿ ਗਏ ਨੇ 48 ਲੱਖ ਸੰਟਿੰਗ ਵੀ ਉਹ ਜਲਦੀ ਤੋਂ ਜਲਦੀ ਸਾਡੇ ਡੀਪੂ ਦੇ ਉੱਤੇ ਜਾਣ ਉਹ ਤੇ ਸਾਡੇ ਕੋਲ ਜਿਹੜੀਆਂ ਮਸ਼ੀਨਾਂ ਪਈਆਂ ਨੇ ਉਹਦੇ ਰਾਈ ਆਪਣਾ ਜਿਹੜਾ ਉਹ ਈਕੇ ਵੀਸੀ ਕਰਾਣ ਤਾਂ ਜੋ ਕਿਸੇ ਵੀ ਵਿਅਕਤੀ ਦਾ ਖਾਸ ਕਰਕੇ ਲੋੜਵੰਦ ਵਿਅਕਤੀ ਜਿਹੜਾ ਜਿਹੜਾ ਪੋਰ ਸੈਕਸ਼ਨ ਦਾ ਜਿਹੜਾ ਇਹਦਾ ਨਾਜ ਦਾ ਹੱਕਦਾਰ ਆ ਉਹ ਕਿਸੇ ਕਾਰਨ ਕਰਕੇ ਜਿਹੜਾ ਆ ਉਹ ਇਸ ਸਿਸਟਮ ਤੋਂ ਬਾਹਰ ਨਾ ਚਲੇ ਜਾਵੇ ਸੋ ਸਾਡੀ ਉਹਨਾਂ तमाम ਚੇਤਨ ਲੋਕਾਂ ਨੂੰ ਵੀ ਬੇਨਤੀ ਆ ਸਮਾਜ ਸੇਵੀ ਜਿਹੜੀਆਂ ਆਰਗੇਨਾਈਜੇਸ਼ਨਾਂ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਇਸ ਸੈਕਸ਼ਨ ਦੀ ਮਦਦ ਕਰਨ ਉਹਨਾਂ ਨੂੰ ਡੀਪੋ ਤੱਕ ਲੈ ਕੇ ਆਣ ਤਾਂ ਜੋ ਉਹਨਾਂ ਨੂੰ ਇਸ ਪੋਰਟਲ ਦੇ ਅੰਦਰ ਜਿਹੜੇ ਆਲਰੇਡੀ ਹੈਗੇ ਆ ਐਗਜ਼ਿਸਟ ਕਰਦੇ ਆ ਉਹ ਕੰਟੀਨਿਊ ਰਹਿਣ ਸੋ ਮੈਂ ਫਿਰ ਇੱਕ ਵਾਰ ਪੰਜਾਬ ਦੇ ਸਾਰੇ ਕਿਸਾਨਾਂ ਦਾ ਪੰਜਾਬ ਦੇ ਮਿਲਰਸ ਦਾ ਪੰਜਾਬ ਦੇ ਆੜਤੀਆਂ ਦਾ ਧੰਨਵਾਦ ਕਰਦਾ ਉਹਨਾਂ ਨੇ ਕਾਫੀ ਸਹਿਯੋਗ ਕੀਤਾ ਇਸ ਪੈੜੀ ਦੇ ਪ੍ਰਕਿਊਰਮੈਂਟ ਨੂੰ ਨੇਪਰੇ ਚਾੜਨ ਦੇ ਲਈ ਤੇ ਵਿਸ਼ੇਸ਼ ਤੌਰ ਤੇ ਆਪਣੇ ਮੈਹਕਮੇ ਦੇ ਸਾਰੇ ਅਫੀਸਰ ਸਹਿਬਾਨ ਮੁਲਾਜ਼ਮ ਸਾਥੀ ਸ아요 ਹੈਡਕੁਆਟਰ ਦੇ ਹੋਣ ਚਾਹੀਓ ਅ ਡਿਸਟ੍ਰਿਕਟ ਪੱਧਰ ਦੇ ਹੋਣ ਉਹਨਾਂ ਨੇ ਵੀ ਦਿਨ ਰਾਤ ਜਿਹੜੀ ਉਹ ਮਿਹਨਤ ਕਰਕੇ ਜਿਹੜਾ ਸੀਜ਼ਨ ਨੂੰ ਨੇਪਰੇ ਚਾੜਨ ਦੇ ਵਿੱਚ ਜਿਹੜਾ ਸਹਿਯੋਗ ਕੀਤਾ ਸੋ ਮੈਂ ਖੁਸ਼ੀ ਮਹਿਸੂਸ ਕਰਦਾ ਬੜਾ ਫਰੂਟਫੁਲ ਸੀਜ਼ਨ ਜਿਹੜਾ ਉਹ ਕਿਸਾਨਾਂ ਲਈ ਵੀ ਰਵੇ ਰਿਆ ਔਰ ਕਾ ਮਿਲਰਸ ਵੀ ਲਵੇ ਇਹ ਮੇਰੀਆਂ ਉਮੀਦਾਂ ਵੀ ਨੇ ਸੋ ਇਹ ਮੋਟੀਆਂ ਜੀਆਂ ਮੈਂ ਬੇਨਤੀਆਂ ਜਿਹੜੀਆਂ ਅੱਜ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਰਦਾ ਹੋਇਆ ਆਪਣੀ ਗੱਲ ਰੱਖੀ ਆ ਹੁਣ ਕੋਈ ਤੁਹਾਡਾ ਸਵਾਲ ਹੋਵੇ ਤਾਂ ਮੈਂ ਜਿਹੜਾ ਗੈਪ ਸੀ 126 ਦੇ ਵਿੱਚ 406 ਕਿਲੋ ਦਾ ਉਹ ਸੈਟਰ ਨੂੰ ਕੌਣ ਪੂਰਾ ਕਰ ਰਿਹਾ ਸਟੇਟ ਗਵਰਨਮੈਂਟ ਕਰ ਰਹੀ ਹੈ ਜਾਂ ਸੈਂਟਰ ਤੋਂ ਮੰਗ ਕਰੂਗੀ ਜੇਕਰ ਸਟੇਟ ਕਰੂਗੀ ਤਾਂ ਕਿੰਨਾ ਪੈਸਾ ਸਟੇਟ ਦੇਉਗੀ ਇਹਦੇ ਵਿੱਚ ਨਹੀਂ ਜਿਹੜਾ ਗੈਪ ਹੈ ਇਹ ਬੇਸਿਕਲੀ ਦੇਖੋ ਮੈਂ ਹਰ ਵਾਰ ਇਹ ਗੱਲ ਕਹਣਾ ਵੀ ਅਸੀਂ ਤਾਂ ਇੱਕ ਏਜੰਟ ਆ ਅਸੀਂ ਪ੍ਰੋਕਿਊਰਮੈਂਟ ਦੇ ਇੱਕ ਏਜੰਟ ਆ ਇਹ ਅਨਾਜ ਟੋਟਲ ਕੇਂਦਰ ਦਾ ਸੋ ਇਹਦੇ ਖਰੀਦ ਤੋਂ ਬਾਅਦ ਇਹਦੇ ਨਾਲ ਜੁੜੀਆਂ ਜਿੰਨੀਆਂ ਵੀ ਗੱਲਾਂ ਨੇ ਚਾਹੇ ਉਹ ਸਪੇਸ ਦੀ ਹੈ ਚਾਹੇ ਉਹ ਗੈਪ ਦੀ ਹੈ ਚਾਹੇ ਉਹ ਮਤਲਬ ਟੋਟ ਵਾਈ ਦੀਆ ਇਹ ਸਾਰੀਆਂ ਹੀ ਕੇਂਦਰ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ ਕਿੰਨੀ ਹੈ ਜੀ ਸਾਡੀ ਇਸ ਵੇਲੇ ਮਤਲਬ 18 18 ਮੇਲਸ ਪੰਜਾਬ ਚ ਜਿਹੜੀਆਂ ਉਹ ਲਗੀਆਂ ਹੋਈਆਂ ਨੇ ਔਰ ਲੱਗ ਭਾਗੇ 15 ਲੱਖ ਐਮਟੀ ਜਿਹੜੀ ਆ ਉਹ ਮਹੀਨੇ ਦੀ ਜੋ ਟਾਰਗੇਟ ਉਹਨਾਂ ਨੇ ਧਾਇ ਕੀਤਾ ਕਿਉਂਕਿ ਉਹ ਸਮਰਦਾ ਵੀ ਜਿਹੜਾ ਉਹਨਾਂ ਦਾ ਟਾਰਗੇਟ ਆਇਆ ਉਹ 15 ਲੱਖ ਐਮਟੀ ਦਾ ਸੋ ਉਹ ਅਲੱਗ-ਅਲੱਗ ਹਨ ਕਣਕ ਤੇ ਚਾਵਲ ਅਲੱਗ-ਅਲੱਗ ਦਾ ਨਹੀਂ ਕੁਆਂਟੀਟੀ ਮੈਂ ਦਾਮਰ ਸ਼ੇਅਰ ਕਰ ਰਿਹਾ ਉਹਦੇ ਵਿੱਚ ਕਣਕ ਕਿੰਨੀ ਆ ਰਾਈਸ ਕਿੰਨਾ ਆ ਇਹ ਵੱਖਰਾ-ਵੱਖਰਾ ਹੈ ਸੂਬਾ ਪਰ ਉਹਨਾਂ ਨੇ 15 ਲੱਖ ਐਮਟੀ ਹਰ ਮਹੀਨੇ ਜਿਹੜੀ ਸਪੇਸ ਬਣਾਉਣ ਦਾ ਟਾਰਗੇਟ ਮਿੱਥਿਆ ਸੀਗਾ ਸੋ ਅਸੀਂ ਮੈਂ ਫਿਰ ਇਹਦੇ ਉੱਤੇ ਕਹਿ ਰਿਹਾ ਵੀ ਇਹਦੇ ਉੱਤੇ ਕੇਂਦਰ ਸਰਕਾਰ ਜਿਹੜਾ ਹੋਰ ਵੱਡਾ ਯਤਨ ਕਰਨ ਦੀ ਲੋੜ ਆ ਤਾਂ ਜੋ ਪੰਜਾਬ ਦੇ ਅੰਦਰ ਮਿਲਰਸ ਨੂੰ ਕੋਈ ਸਪੇਸ ਦੀ ਨਾ ਕੋਈ ਦਿੱਕਤ ਨਾ ਆਵੇ ਜਿਹੜਾ ਰਾਈਸ बार-बार ਸੈਂਪਲ ਫੇਲ ਹੋ ਰਿਹਾ ਉਹਦੇ ਪਿੱਛੇ ਤੁਸੀਂ ਕੋਈ ਕਾਰਨ ਲੱਭੋ ਵੀ ਕਿਹਦੀ ਗਲਤੀ ਹੈ ਸੈਲਰ ਦੀ ਗਲਤੀ ਹੈ ਅਫਸਰ ਦੀ ਗਲਤੀ ਹੈ ਜਾਂ ਕਿਸਾਨ ਦੀ ਗਲਤੀ ਹੈ ਨਹੀਂ ਦੇਖੋ ਇਹਦੇ ਅੰਦਰ ਕਿਸਾਨ ਦੀ ਕੋਈ ਗਲਤੀ ਨਹੀਂ ਕਿਸਾਨ ਤਾਂ ਮਤਲਬ ਜਾਨ ਜੋਖਮ 'ਚ ਡਾਲ ਕੇ ਖੂਨ ਪਸੀਨਾ ਕਰਕੇ ਫਸਲ ਨੂੰ ਪੈਦਾ ਕਰਦਾ ਮਿਲਰਸ ਗਾਉਂ ਦੀ ਮਿਲਿੰਗ ਕਰ ਦਿੰਦਾ ਹੁਣ ਸਵਾਲ ਇਹ ਆ ਵੀ ਮੈਂ ਫਿਰ ਉਸੇ ਗੱਲ ਤੇ ਆ ਰਿਹਾ ਵੀ ਇਹ ਐਫਸੀਆਈ 2 ਐਫਸੀਈ ਦਾ ਮਾਮਲਾ ਜਿਸ ਤਰ੍ਹਾਂ ਇੱਕ ਦੋ ਸਟੇਟਾਂ ਨੇ ਐਫਸੀਆਈ ਨੇ ਲੈਟਰ ਕੱਢਿਆ ਵੀ ਉਹ ਚੋਲ ਉਹਨਾਂ ਦੇ ਕੁਝ 1% ਉਹਨਾਂ ਚ ਕੋਈ ਪ੍ਰੋਬਲਮ ਹੈਗੀ ਆ ਸੋ ਇਹ ਐਫਸੀਆਈ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਜਦੋਂ ਲੰਬਾ ਸਮਾਂ ਉਹਨੂੰ ਕਿਤੇ ਟਿਕਾਣੇ ਨਹੀਂ ਲਾਓਗੇ ਪਿਆ ਰਹੂਗਾ ਤੇ ਲਾਜ਼ਮੀ ਤੌਰ ਤੇ ਕਿਤੇ ਨਾ ਕਿਸੇ ਸਾਈਡ ਤੋਂ ਚਾਹੇ ਮੌਸਮ ਦੀ ਮਾਰ ਪਾ ਜੇ ਚਾਹੇ ਕੋਈ ਹੋਰ ਮਲੇਸ਼ਕਿਸਮ ਦਾ ਕੋਈ ਆਪਾਣਾ ਵਾਪਰ ਜੇ ਵੀ ਸੋ ਮੈਨੂੰ ਇਹ ਲੱਗਦਾ ਆ ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਐਫਸੀਆਈ ਦੇ ਲੈਵਲ ਦੀਆਂ ਉਹਨਾਂ ਨੂੰ ਚਾਹੀਦੀਆਂ ਸਾਡੀ ਭੂਮਿਕਾ ਕਿਸਾਨ ਨੂੰ ਮੰਡੀ ਚ ਵੇਲਾ ਕਰਕੇ ਉਹਦਾ ਜਿਹੜਾ ਝੋਨਾ ਖਰੀਦ ਕੇ ਉਹਦੇ ਖਾਤੇ ਚ ਪੈਸੇ ਪਾਣੇ ਆ ਗਾਂ ਮਿਲਰਜ਼ ਨੂੰ ਦੇ ਕੇ ਤੇ ਉਹਨੇ ਮਿਲਣਾ ਕਰਨੀ ਟੋਟਲ ਗਾਂ ਮਾਵਲਾ ਜਿਹੜਾ ਉਹ ਵਸਾਈ ਨਾ ਜੁੜਿਆ ਸੀ ਸ਼ੋਰਟੀ ਕਰ ਲਈ ਕੋਈ ਕਾਲਾ ਬਜਾਰੀ ਤਾਂ ਨਹੀਂ ਹੋ ਰਹੀ ਕਿਤੇ ਮਿਲਰ ਉਸ ਕੁਝ ਡਾਊਨ ਗ੍ਰੇਡ ਤਾਂ ਨਹੀਂ ਮਿਲਾ ਰਹੇ ਇਹ ਸ਼ੋਰਟੀ ਕਰ ਲਈ ਨਹੀਂ ਮੇਰਾ ਤੇ ਇਹ ਵੀ ਕਿਸੇ ਵੀ ਗੱਲ ਤੋਂ ਕੋਈ ਆਪਾਂ ਡੁਡਾਈ ਨਹੀਂ ਕਰਦੇ ਮਨੁੱਖੀ ਸਮਾਜ ਆ ਮਨੁੱਖੀ ਸਮਾਜ ਦੇ ਅੰਦਰ ਕਿਸੇ ਚ ਵੀ ਕੋਈ ਲਾਲਸਾ ਕੋ ਕਮਜ਼ੋਰੀ ਆਸਰਦੀ ਆ ਪਰ ਸਾਡੇ ਨੋਟਿਸ ਕਿਤੇ ਆਵੇ ਅਸੀਂ ਬਿਲਕੁਲ ਜੋ ਸਾਡੇ ਘੇਰੇ ਅੰਦਰ ਅਸੀਂ ਕਾਰਵਾਈ ਕਰਦੇ ਆ

पांच दिन पहले हमारे पंजाब के वित्त मंत्री सरदार पाल सिंह चीमा जी और मैं और हमारे ऑफिसर सेवान चीफ सेक्रेटरी पंजाब हम लोग यूनियन मिनिस्टर से मिले हैं और उनसे आग्रह किया है कि जो पंजाब का राइट है जी पंजाब का राइट है मोर देन पैंठ हजार मतलब जो हो रोड है पंजाब में किलोमीटर वो हिस्ट्री है मतलब इंडिया के अंदर किसी स्टेट में इतने बड़े मंडीकरण बोर्ड द्वारा बनाए गए हों तो अभी उसकी रिपेयरमेंट उसके खाते पैसे होती है तो उसके लिए हम लोगों ने कोर्ट में भी कोर्ट में भी भी केस चल रहा है और हम लोगों ने आ, दिन पहले जब मिले हैं से तो उनसे आग्रह किया उन लोगों ने एग्जाम भी किया हमने तर्क के साथ दलील के साथ बातें की है कि पंजाब को आप बाकी स्टेट के साथ कंपेयर मत करो पंजाब तिरतालीस परसेंट हिस्सेदारी केंद्रीय पूल में डालता है तो बाकी स्टेट में तो प्रोक्योरमेंट होती नहीं एमएसपी के ऊपर तो इसीलिए हमने वहां पक रखा हम उम्मीद करते हैं कि पंजाब का जो पक्ष है पंजाब का जो पैसा है वो पंजाब को मिले सो बाकी जो सब्जियों की बात कर रहे हैं जे जे मंडी बोर्ड का फील्ड है वो ज्यादा बेटर बता सकते हैं लेकिन पंजाब के अंदर मान जो मुख्यमंत्री सरदार भगवंत सिंह मान और उनकी सरकार हमारा कंटेंट बहुत क्लियर है हम किसान के साथ हैं आज भी है कल भी थे और कल भी रहेंगे जहां कहां भी लोड पड़े उसको हम लोग किसान के साथ है� टारगेट अचीव नहीं होया इस दे की कारण दे ਝਾੜ ਘਟ ਹੋਇਆ ਝਾੜ ਘਟ ਹੋਇਆ ਪੰਜਾਬ ਦੇ ਅੰਦਰ ਜਿਹਦੇ ਕਰਕੇ ਜਿਹੜਾ ਉਹ 173 ਲੱਖ ਐਮਟੀ ਦੇ ਜਿਹੜਾ ਸਾਰਾ ਆਇਆ ਜੀ ਅੱਜ ਗਵਰਨਰ ਜੋ ਹੈ ਅਮਿਤ ਸ਼ਾ ਚੰਡੀਗੜ੍ਹ ਮੈਂ ਹੈ ਉਸकी बाद मीटिंग होगी गवर्नर के साथ तो क्या पंजाब सरकार की तरफ से जो पेंटिंग मुद्दे हैं उनके साथ भी इशू उठाया गया था मानते हैं कि पंजाब के इश्यूज आज जो हैं वो उठाए जाएंगे मसला सुलझेगा लाजमी भी, भी मतलब स्टेज पे जो पंजाब के राइट हैं वो हमारे माननीय मुख्यमंत्री लगातार उसको उठाते हैं हम भी जितनी हमको कहीं मौका मिलता है तो पंजाब कभी वीख नहीं मांगता पंजाब राइट के लिए लड़ता है और आ, हम अपेक्षा करते हैं हमारे देश के प्रधानमंत्री हैं देश के गृह मंत्री हैं लंबे समय से जो पंजाब के इशू हैं वो उसको शॉर्ट होना चाहिए तो हम लोग शार्ट में ये बात कहना चाहते हैं पंजाब इस देश का हिस्सा है पंजाब इस देश का मेजर पार्ट है और हिस्ट्री के अंदर पंजाब की जो भूमिकाएं हैं चाहे वो फ्रीडम मूवमेंट में है चाहे फ्रीडम मूवमेंट के बाद है वो हिस्टोरिकल है तो इसीलिए पंजाब के साथ को धक्का हो जिन्हें सहन्य किया जाएगा पंजाब के राइट के लिए हम लोग लड़ेंगे ਦਾ ਮੁੱਦਾ ਹੋਏ ਪੰਜਾਬੀ ਯੂਨੀਵਰਸਿਟੀ ਦਾ ਮੁੱਦਾ ਹੋਏ ਕੈਪੀਟਲ ਦਾ ਮੁੱਦਾ ਹੈ ਉਸ ਨੂੰ ਲੈ ਕੇ ਇਹ ਮੇਰੀ ਜਾਣਕਾਰੀ ਚ ਨਹੀਂ ਸਰ ਇੱਕ ਸਵਿਗਲ ਜਾਕਰ ਉਹਨੇ ਰੋਕ ਲਗਾ ਦਿੱ ਗਏ ਕੁਝ ਇੱਕ ਇਸ਼ੂ ਤੁਹਾਡੇ ਮਾਦੀਨ ਦਰਾਹੀ ਪੰਜਾਬ ਦੇ ਲੋਕਾਂ ਨਾਲ